ਪੰਜਾਬ ਦਾ ਮੁੱਖ ਮੰਤਰੀ ਮੁਕੇਰੀਆਂ ਵਰਗੇ ਏਰੀਏ ਵਿੱਚ ਆ ਕੇ ਲੋਕਾਂ ਦੀਆਂ ਮੁਸ਼ਕਲਾਂ ਸੁਣਨਗੇ। ਵਪਾਰੀ ਵਰਗ, ਕੋਈ ਵੀਹ ਪੱਚੀ ਤਰ੍ਹਾਂ ਦੀਆਂ ਐਸੋਸੀਏਸ਼ਨਸ ਕੱਲ੍ਹ ਇੱਥੇ ਆ ਕੇ ਮੁੱਖ ਮੰਤਰੀ ਸਾਹਿਬ ਨੂੰ ਆਪਣੇ ਆਪਣੀਆਂ ਬਿਜ਼ਨਸ ਦੀਆਂ ਜਿਹੜੀਆਂ ਪ੍ਰੋਬਲਮਸ ਨੇ ਉਹ ਦੱਸਣਗੇ ਔਰ ਮੁੱਖ ਮੰਤਰੀ ਸਾਹਿਬ ਕੋਸ਼ਿਸ਼ ਕਰਨਗੇ ਕਿ ਉਹਨਾਂ ਦੀਆਂ ਪ੍ਰੋਬਲਮਸ ਹੱਲ ਕੀਤੀਆਂ ਜਾਣ। ਇਹ ਬਦਲਾਵ ਦੀ ਨਿਸ਼ਾਨੀ ਹੈ। ਮੁਕੇਰੀਆਂ ਹਲਕਾ ਜਾਂ ਸਾਡੇ ਲਾਗੇ ਸਾਰੇ ਹਲਕੇ ਸਾਰੇ ਹੀ ਇੱਥੇ ਹੁੰਮ ਹੁਮਾ ਕੇ ਪਹੁੰਚ ਰਹੇ ਨੇ ਤਾਂ ਕਿ ਅਸੀਂ ਵੱਧ ਤੋਂ ਵੱਧ ਆਪਣੀਆਂ ਪ੍ਰੋਬਲਮ C M ਸਾਹਿਬ ਨੂੰ ਦੱਸ ਸਕੀਏ। ਔਰ ਮੈਂ C M ਸਾਹਿਬ ਦਾ, ਪੰਜਾਬ ਸਰਕਾਰ ਦਾ, ਮੁਕੇਰੀਆਂ ਦੇ ਪੂਰੇ ਹਲਕੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੁਕੇਰੀਆਂ ਹਲਕਾ ਇਸ ਵਾਸਤੇ ਚੁਣਿਆ। Thank you very much.
ਦੇਖੋ, ਪਹਿਲੀ ਤਾਂ ਗੱਲ ਹੈ ਵੀ ਇਹ ਇਲਾਕਾ ਵਧਾਈ ਦਾ ਪਾਤਰ ਆ। ਮੈਨੂੰ ਨਹੀਂ ਲੱਗਦਾ ਅੱਜ ਤੱਕ ਕਿਸੇ C M ਨੇ ਇਸ ਏਰੀਏ ਦੇ ਵਿੱਚ ਵਪਾਰੀਆਂ ਨਾਲ, ਵੱਖ-ਵੱਖ ਸੰਸਥਾਵਾਂ ਦੇ ਨਾਲ, ਐਸੋਸੀਏਸ਼ਨ ਨਾਲ ਕਦੀ ਮੀਟਿੰਗ ਕੀਤੀ ਹੋਵੇ, ਉਹਨਾਂ ਦੀਆਂ ਮੁਸ਼ਕਲਾਂ ਨੂੰ ਸੁਣਿਆ ਹੋਵੇ। ਫਸਟ ਟਾਈਮ ਆ, ਤਾਂ ਮੈਂ ਪੂਰੇ ਹਲਕੇ ਵੱਲੋਂ, ਦਸੂਆ, ਟਾਂਡਾ, ਮੁਕੇਰੀਆਂ ਵੱਲੋਂ, ਸਾਰਿਆਂ ਵੱਲੋਂ C M ਸਾਹਿਬ ਦਾ ਧੰਨਵਾਦ ਕਰਦਾ। ਉਹਨੇ ਸਾਡੇ ਏਰੀਏ ਦੇ ਜਿਹੜੇ ਵਪਾਰੀ ਆ, ਦੁਕਾਨਦਾਰ ਆ, ਐਸੋਸੀਏਸ਼ਨ ਆ ਜਿੰਨੀਆਂ ਵੀ, ਉਹਨਾਂ ਦੀ ਮੁਸ਼ਕਲ ਨੂੰ, ਉਹਨਾਂ ਦੀ ਭਾਵਨਾ ਨੂੰ ਸਮਝਦੇ ਹੋਏ ਕੱਲ੍ਹ ਇੱਥੇ ਆ ਕੇ ਉਹਨਾਂ ਦੀਆਂ ਗੱਲਬਾਤ ਕਰਨਗੇ। ਔਰ ਪ੍ਰਬੰਧ ਬੜੇ ਵਧੀਆ ਆ। ਕੱਲ੍ਹ ਬੜੇ ਕਾਫੀ ਮੈਨੂੰ ਅੱਜ ਐਸੋਸੀਏਸ਼ਨਾਂ ਵੀ ਮਿਲੀਆਂ ਕਾਫੀ ਵੱਖਰੇ ਵੱਖਰੀਆਂ। ਉਤਸ਼ਾਹ ਆ ਲੋਕਾਂ 'ਚ, ਕਿਉਂਕਿ ਇਹ ਪਹਿਲਾਂ ਕਦੀ ਇੱਦਾਂ ਹੋਈ ਨਹੀਂ ਜਿੱਦਾਂ ਹੋਣ ਜਾ ਰਿਹਾ। ਇਹ ਇੱਕ ਬਦਲਾਅ ਦਾ ਰੂਪ ਹੈ।
ਹਾਂਜੀ, ਆਪਣੀ ਪਾਰਟੀ ਵੱਲੋਂ ਇੱਥੇ ਇਹ- ਇਹ ਇਲਾਕੇ ਦੇ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਆਪਣੇ?
ਦੇਖੋ, ਮੈਂ ਤਾਂ ਸਾਰੇ ਹੀ ਜਿੰਨੇ ਵੀ ਕਿਸੇ ਇੰਡਸਟਰੀ ਨਾਲ ਵੀ ਰਿਲੇਟਡ ਆ, ਸਾਰਿਆਂ ਨੂੰ ਅਸੀਂ ਇਨਵਾਈਟ ਕਰਦੇ ਹਾਂ ਔਰ ਜੀ ਆਇਆਂ ਆਖਾਂਗੇ। ਜਿਹੜੀ ਵੀ ਕਿਸੇ ਦੀ ਪ੍ਰੋਬਲਮ ਆ, ਉਹ ਆਪਣੀ ਪ੍ਰੋਬਲਮ ਨੂੰ ਦੱਸੇ ਤਾਂ ਕਿ C M ਸਾਹਿਬ ਉਹਨੂੰ ਉਹਦੀ ਜਿਹੜੀ ਪ੍ਰੋਬਲਮ ਆ ਉਹਨੂੰ ਸੋਲਵ ਕਰ ਸਕਣ।